ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਇਹ ਇੱਕ ਕਿਸਾਨ ਦੀ ਕਹਾਣੀ ਹੈ। ਇੱਕ ਦਿਨ ਕਿਸਾਨ ਆਪਣੇ ਜ਼ਮੀਨ ਵਿੱਚ ਕੰਮ ਕਰ ਰਿਹਾ ਸੀ। ਉਸ ਨੂੰ ਉੱਥੇ ਇੱਕ ਆਦਮੀ ਮਿਲਿਆ। ਉਹ ਕਹਿਣ ਲੱਗਾ, ਮੈਂ ਤੇਰੀ ਮਦਦ ਕਰਨੀ ਚਾਹੁੰਦਾ। ਕਿਸਾਨ ਕਹਿੰਦਾ, ਮਜ਼ਾਕ ਨਾ ਕਰ, ਤੂੰ ਮੇਰੀ ਕੀ ਮਦਦ ਕਰ ਸਕਦਾ? ਮੇਰੇ ਕੋਲ ਤਾਂ ਕੁਛ ਵੀ ਨਹੀਂ ਹੈਗਾ। ਉਹ ਆਦਮੀ ਕਹਿੰਦਾ, ਤੂੰ ਮੈਨੂੰ ਮਿਹਨਤੀ ਬਹੁਤ ਔਰ ਇੱਕ ਚੰਗਾ ਇਨਸਾਨ ਵੀ ਹੈ। ਪਰ ਉਹ ਆਦਮੀ ਇੱਕ ਫਰਿਸ਼ਤਾ ਸੀ। ਉਹ ਆਦਮੀ ਕਹਿੰਦਾ, ਮੈਂ ਤੈਨੂੰ ਇੱਕ ਸੌਗਾਤ ਦੇਣਾ ਚਾਹੁੰਦਾ ਜਿਹੜਾ ਕਿ ਤੇਰੀ ਮਦਦ ਕਰ ਸਕਦਾ। ਉਸ ਭਲੇ ਇਨਸਾਨ ਨੇ ਇੱਕ ਬੈਗ ਦਿੱਤਾ ਅਤੇ ਕਿਸਾਨ ਕਹਿੰਦਾ, ਇਹ ਕੀ ਹੈ? ਉਹ ਕਹਿੰਦਾ, ਇਹ ਕੀ ਚੀਜ਼ ਹੈ? ਉਹ ਇਨਸਾਨ ਕਹਿੰਦਾ, ਇਹ ਇੱਕ ਖੁਦਾ ਦਾ ਦਿੱਤਾ ਹੋਇਆ ਤੋਹਫ਼ਾ ਹੈ। ਜਦੋਂ ਇਸ ਨੂੰ ਖੋਲ੍ਹੇਗਾ ਤਾਂ ਤੈਨੂੰ ਸਾਰੀਆਂ ਤੇਰੀਆਂ ਸਾਰੀਆਂ ਹੀ ਇੱਛਾਵਾਂ ਪੂਰੀਆਂ ਕਰਨ ਦਾ ਤੈਨੂੰ ਮੌਕਾ ਮਿਲੇਗਾ। ਫਿਰ ਇਨਸਾਨ ਉਸ ਨੂੰ ਜਲਦੀ ਜਲਦੀ ਖੋਲ੍ਹਦਾ ਹੈ। ਜਦੋਂ ਕਿਸਾਨ ਉਸ ਨੂੰ ਖੋਲ੍ਹ ਕੇ ਦੇਖਦਾ ਤਾਂ ਉਹਦੇ ਵਿੱਚ ਇੱਕ ਕਾਗਜ਼ ਦਾ ਟੁਕੜਾ ਹੁੰਦਾ। ਉਸ ਦੇ ਉੱਪਰ ਲਿਖਿਆ ਹੁੰਦਾ ਹੈ, ਮੈਂ ਤੇਰੀਆਂ ਸਾਰੀਆਂ ਹੀ ਕਾਮਨਾ ਪੂਰੀਆਂ ਕਰ ਸਕਦਾ। ਬਸ ਵੀਰੋ, ਇਸ ਦੇ ਅੱਗੇ ਕੀ ਹੁੰਦਾ ਹੈ ਤੇ ਉਹ ਕੀ ਇੱਛਾਵਾਂ ਸੀ ਉਹਦੀਆਂ ਜਿਹੜੀਆਂ ਉਹ ਪੂਰੀਆਂ ਕਰਦਾ ਹੈ, ਅਤੇ ਇਹ ਤੁਹਾਨੂੰ ਅਸੀਂ ਦੱਸਾਂਗੇ ਅਗਲੇ ਭਾਗ ਦੇ ਵਿੱਚ। ਜੇ ਕਹਾਣੀ ਤੁਹਾਨੂੰ ਇਹ ਚੰਗੀ ਲੱਗੇ ਤਾਂ ਲਾਇਕ, ਕਮੈਂਟ ਅਤੇ ਸ਼ੇਅਰ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਸਾਨੂੰ ਹੋਰ ਵੀ ਕਹਾਣੀ ਅੱਗੇ ਲਿਖਣ ਦਾ ਮੋਟੀਵੇਸ਼ਨ ਮਿਲਦਾ ਰਹੇ। ਤੁਹਾਡੇ ਇੱਕ ਸ਼ੇਅਰ ਅਤੇ ਇੱਕ ਲਾਇਕ, ਕਮੈਂਟ ਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੈ। ਸੋ ਚੰਗਾ।